ਚਿੱਟਾ ਵੇਚਣ ਵਾਲੇ, ਚਿੱਟਾ ਵੇਚਣ ਵਾਲੇ, ਚਿੱਟਾ ਵੇਚਣ ਵਾਲੇ, ਸਾਡੇ ਪੁੱਤਾਂ ਨੂੰ ਚਿੱਟੇ ਤੇ ਲਾਉਣ ਵਾਲੇ।
ਚਿੱਟਾ ਵੇਚਣ ਵਾਲਿਆਂ ਤੋਂ ਦੁਖੀ ਹੋ ਕੇ ਬਠਿੰਡਾ ਦੇ ਸੈਕਟਰੀਏਟ ਮੁਹੱਲਾ ਵਾਸੀਆਂ ਨੇ ਲਗਾ ਦਿੱਤੇ ਪੋਸਟਰ ਵੀ ਚਿੱਟਾ ਇੱਧਰ ਮਿਲਦਾ ਹੈ, ਲਗਾਇਆ ਧਰਨਾ, ਕੀਤੀ ਜ਼ੋਰਦਾਰ ਨਾਅਰੇਬਾਜ਼ੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮੁਹੱਲਾ ਨਿਵਾਸੀਆਂ ਨੇ ਕਿਹਾ ਕਿ ਸਾਡੇ ਮੁਹੱਲੇ ਵਿੱਚ ਸ਼ਰੇਆਮ ਚਿੱਟਾ ਵਿਕਦਾ ਹੈ। ਉਹਨਾਂ ਕਿਹਾ ਕਿ ਪੁਲਿਸ ਆਉਂਦੀ ਹੈ ਪਰ ਇਹਨਾਂ ਨੂੰ ਫੜ ਕੇ ਵੀ ਲੈ ਜਾਂਦੀ ਹੈ, ਪਰ ਉਸ ਤੋਂ ਬਾਅਦ ਫਿਰ ਛੱਡ ਦਿੱਤੇ ਜਾਂਦੇ ਹਨ। ਉਹਨਾਂ ਕਿਹਾ ਕਿ ਛੋਟੇ ਛੋਟੇ ਬੱਚੇ ਵੀ ਹੁਣ ਇਸ ਨਸ਼ੇ ਦਾ ਸ਼ਿਕਾਰ ਹੋ ਗਏ। ਉਹਨਾਂ ਕਿਹਾ ਕਿ ਜੇਕਰ ਕੋਈ ਅਣਹੋਣੀ ਘਟਨਾ ਘਟਦੀ ਹੈ ਤਾਂ ਇਸ ਦੀ ਜ਼ਿੰਮੇਵਾਰ ਸਿੱਧਾ ਸਿੱਧਾ ਪ੍ਰਸ਼ਾਸਨ ਹੋਵੇਗਾ, ਕਿਉਂਕਿ ਅਸੀਂ ਆਪਣੇ ਤੌਰ ਤੇ ਕਾਰਵਾਈ ਕਰਾਂਗੇ। ਇਸ ਮੌਕੇ ਤੇ ਮੁਹੱਲਾ ਨਿਵਾਸੀਆਂ ਨੇ ਹੋਰ ਕੀ ਕਿਹਾ, ਆਓ ਸੁਣਾਉਂਦੇ ਹਾਂ ਮੁਹੱਲਾ ਨਿਵਾਸੀਆਂ ਦੀ ਜ਼ੁਬਾਨੀ।
ਬਹੁਤ ਵਾਰੀਆਂ ਜੀ, ਚਲੋ ਕਾਰਵਾਈ ਕਰਦੇ ਵੀ ਨੇ, ਲੈ ਵੀ ਜਾਂਦੇ ਆ, ਪਰਚਾ ਵੀ ਦੇ ਦਿੰਦੇ ਆ, ਪਰ ਉਹਨਾਂ ਨੂੰ ਨਾ ਪਰਚੇ ਦਾ ਡਰ ਆ, ਨਾ ਪੁਲਿਸ ਦਾ ਡਰ ਹੈ। ਸਾਡੇ ਮੁਹੱਲੇ ਦੇ ਵਿੱਚ ਜੀ ਦੋ ਤਿੰਨ ਬੰਦੇ ਐਸੇ ਨੇ ਜਿਹੜੇ ਨਸ਼ਾ ਵੇਚਦੇ ਨੇ, ਚਿੱਟਾ ਵੇਚਦੇ ਨੇ, ਸ਼ਰੇਆਮ ਵੇਚਦੇ ਨੇ। ਪੁਲਿਸ ਦਾ ਕੋਈ ਡਰ ਨਹੀਂ, ਪੁਲਿਸ ਆਉਂਦੀ ਆ, ਲੈ ਜਾਂਦੀ ਆ, ਕੋਈ ਇਹੋ ਜਿਹੀ ਗੱਲ ਨਹੀਂ, ਪਰ ਛੱਡੇ ਜਾਂਦੇ ਆ। ਸਾਨੂੰ ਇਸ ਗੱਲ ਦਾ ਨਹੀਂ ਪਤਾ ਵੀ ਅੱਥ ਨੂੰ ਜਾਂ ਦੂਜੇ ਦਿਨ ਛੱਡੇ ਜਾਂਦੇ ਨੇ। ਆ ਕੇ ਮੁਹੱਲੇ ਦੇ ਵਿੱਚ ਗਾਲਾਂ ਕੱਢਦੇ ਨੇ, ਪੁਲਿਸ ਨੂੰ ਗਾਲਾਂ ਕੱਢਦੇ ਨੇ, ਸ਼ਰੇਆਮ ਵੇਚਾਂਗੇ, ਕੌਣ ਹਟਾਊਗਾ। 10-10 ਮੋਟਰਸਾਈਕਲ ਬਾਹਰ ਖੜੇ ਰਹਿੰਦੇ ਆ, ਜਿਵੇਂ PhD ਦੇ ਅੰਦਰ ਟਿਊਸ਼ਨ ਲੱਗੀ ਹੁੰਦੀ ਹੈ। ਪੁਲਿਸ ਕੋਈ ਨਹੀਂ ਕਰਦੇ ਜੀ।
ਕੋਈ ਗਸ਼ਤ ਨਹੀਂ?
ਨਾ।
ਕਿੰਨੀ ਦੂਰੀ ਤੇ ਜਿਹੜਾ ਪ੍ਰਸ਼ਾਸਨ ਦਾ ਕੋਈ ਚੌਂਕੀ
ਇੱਥੋਂ ਨਜ਼ਦੀਕ ਹੀ ਬੱਸ ਸਟੈਂਡ ਦੀ ਚੌਂਕੀ ਆ ਜੀ, ਤੇ ਥੋੜੀ ਦੂਰ ਤੇ ਹੀ ਕੋਤਵਾਲੀ ਆ ਜੀ ਸਾਨੂੰ ਪੈਂਦੀ। ਸਦਰ ਥਾਣਾ ਸੀਆਈ ਸਟਾਫ ਤੋਂ ਬਹੁਤ ਨੇੜੇ ਪੈਂਦਾ ਹੈ, ਐਸਐਸਪੀ ਸਾਹਿਬ ਦੀ ਕੋਠੀ ਨੇੜੇ ਹੈ, ਦਫ਼ਤਰ ਨੇੜੇ ਨੇ।
ਕਿੰਨੇ ਚਿਰ ਤੋਂ ਇਹ?
ਇਹ 8-10 ਸਾਲ ਤੋਂ ਚੱਲ ਰਿਹਾ ਕੰਮ ਜੀ। ਹਾਂ, ਛੋਟੇ ਛੋਟੇ ਬੱਚੇ ਆ ਜੀ ਜਿਹੜੇ 10-10 ਸਾਲ ਦੇ, ਜਿਨ੍ਹਾਂ ਦੀਆਂ ਮੁੱਛਾਂ ਵੀ ਨਹੀਂ ਫੁੱਟੀਆਂ, ਉਹ ਵੀ ਝਾਕ ਕਰਦੇ ਆ ਵੀ ਸਾਨੂੰ ਮਿਲ ਜੇ ਕਿਤੇ ਨਾ ਕਿਤੋਂ। ਕੁੜੀਆਂ ਸਾਡੀਆਂ ਨਹੀਂ ਟੱਪ ਸਕਦੀਆਂ, ਬੁੜੀਆਂ ਸਾਡੀਆਂ ਨਹੀਂ ਟੱਪ ਸਕਦੀਆਂ ਵੀ ਗਲੀ ਚੋਂ ਨੰਗੇ ਕਿਰਪਾਨਾਂ ਲੈ ਕੇ, ਨੰਗੇ ਲੈ ਕੇ ਸਭ ਤੁਰੇ ਫਿਰਦੇ ਆ ਜੀ, ਸਮਝ ਤੋਂ ਬਾਹਰ ਆ ਕੰਮ।
ਕੀ ਲੱਗਦਾ ਜਿਸ ਤਰ੍ਹਾਂ ਲਗਾਤਾਰ
ਲਗਾਤਾਰ ਅਸੀਂ ਪੂਰਾ ਸੰਘਰਸ਼ ਕਰਾਂਗੇ ਜੀ, ਅਸੀਂ ਪੂਰਾ ਧਰਨੇ ਦੇਵਾਂਗੇ ਜਿੰਨਾ ਚਿਰ ਇਹਨਾਂ ਤੇ ਕਾਰਵਾਈ ਨਹੀਂ ਹੁੰਦੀ।
ਕੀ ਲੱਕੀ ਸ਼ਰਮਾ ਜੀ। ਸਭ ਤੋਂ ਪਹਿਲਾਂ ਤਾਂ ਕਾਰਨ ਇਹ ਬਣਿਆ ਵੀ ਆਹ ਮੁੰਡਾ ਖੁਦ ਐਡਿਕਟ ਸੀ ਇਸ ਚੀਜ਼ ਦਾ, ਔਰ ਇਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਹੈਗਾ ਵੀ ਇਹਨੇ ਪਹਿਲ ਕੀਤੀ ਹੈ ਔਰ ਸਾਰਾ ਮਹੱਲਾ ਇਹਦੇ ਨਾਲ ਖੜਾ ਹੈਗਾ। ਔਰ ਉਹ ਜਿਹੜਾ ਮੁੰਡਾ ਇੱਥੇ ਨਸ਼ਾ ਵੇਚਦਾ ਹੈਗਾ, ਉਹ ਬਹੁਤ ਜ਼ੋਰਾਂ ਸ਼ੋਰਾਂ ਨਾਲ ਵੇਚਦਾ, ਉਹ ਚੈਲੰਜ ਕਰਕੇ ਵੇਚ ਰਿਹਾ ਹੈਗਾ ਵੀ ਮੈਂ ਤਾਂ ਹੀ ਵੇਚੂੰਗਾ, ਤੁਸੀਂ ਕਰ ਲਓ ਕੀ ਕਰਨਾ ਹੈਗਾ। ਪੁਲਿਸ ਨੂੰ ਬਹੁਤ ਵਾਰੀ ਕੰਪਲੇਂਟ ਦੇ ਚੁੱਕੇ ਹਾਂ, ਪਰ ਕੋਈ ਕਾਰਵਾਈ ਨਹੀਂ ਹੁੰਦੀ ਹੈਗੀ।
ਪੋਸਟਰ ਵੀ ਲਾਏ ਆ ਤੁਸੀਂ ਇਹ?
ਪੋਸਟਰ ਇਹ ਲੱਗੇ ਇਸ ਕਰਕੇ ਵੀ ਉਹ ਚੈਲੰਜ ਕਰ ਰਿਹਾ ਵੀ ਮੈਂ ਤਾਂ ਹੀ ਕਰੂੰਗਾ, ਵੀ ਤੁਸੀਂ ਕਰ ਲਓ ਕੀ ਕਰਨਾ, ਕਹਿੰਦਾ ਮੈਂ ਤਾਂ ਹੀ ਵੇਚੂੰਗਾ।
ਪੋਸਟਰ ਅਸੀਂ ਤਾਂ ਲਾਏ ਆ, ਅਸੀਂ ਪ੍ਰਸ਼ਾਸਨ ਨੂੰ ਦਿਖਾਉਣਾ ਚਾਹੁੰਦੇ ਆ ਵੀ ਇਹ ਸਾਨੂੰ ਕਹਿੰਦਾ ਵੀ ਮੈਂ ਸਰੇਆਮ ਵੇਚਦਾ, ਇਸ ਲਈ ਅਸੀਂ ਲਿਖ ਕੇ ਲਾਇਆ ਵੀ ਚਿੱਟਾ ਇੱਧਰ ਮਿਲਦਾ ਹੈ।
ਚਿੱਟਾ ਇੱਧਰ ਮਿਲਦਾ ਹੈ। ਉਹਦੇ ਇੱਕ ਗੱਲ ਹੋਰ ਹੈ, ਉਹ ਇਕੱਲਾ ਵੇਚ ਰਿਹਾ ਹੈਗਾ, ਨਾਲ ਤਿੰਨ ਚਾਰ ਮੁੰਡੇ ਉਹਨੇ ਹੋਰ ਰੱਖੇ ਹੋਏ ਆ ਸਪਲਾਇਰ, ਉਹ ਜਿਹੜਾ ਘਰੋਂ ਘਰ ਜਾ ਕੇ ਦੇ ਕੇ ਵੀ ਆਉਂਦੇ ਆ।
ਤੁਸੀਂ 24 ਘੰਟੇ ਦੇਖ ਸਕਦੇ ਹੋ, 10 ਬੰਦੇ ਇਹਦੇ ਘਰੇ ਬਹਿ ਕੇ ਚਿੱਟਾ ਪੀਂਦੇ ਆ।
Door to door service ਦੇ ਰਹੇ ਆ ਉਹ। ਔਰ ਚੰਗੇ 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 ਕਸਟਮਰ ਉਹਦੇ, ਜਿਵੇਂ ਵਕੀਲ ਆਉਂਦੇ ਆ,
ਕੁਝ ਪੁਲਿਸ ਮੁਲਾਜ਼ਮ ਵੀ ਆ ਜਿਹੜੇ ਇਹਦੇ ਘਰੇ ਚਿੱਟਾ ਬਹਿ ਕੇ ਚਿੱਟਾ ਪੀ ਕੇ ਜਾਂਦੇ ਆ।
ਦੁਬਾਰਾ।
ਅਗਲੀ ਰਣਨੀਤੀ, ਇੱਕ ਮਿੰਟ, ਇੱਕ ਮਿੰਟ। ਅਗਲੀ ਰਣਨੀਤੀ ਸਾਡੀ ਇਹੀ ਹੈ, ਅਗਰ ਅਸੀਂ ਸਾਰਿਆਂ ਨੂੰ ਪੰਜਾਬੀ 'ਚ ਇੱਕ ਵਾਰ ਸਮਝਾਵਾਂਗੇ ਵੀ ਭਾਈ ਸਾਡੇ ਮਹੱਲੇ 'ਚ ਕਿਸੇ ਨੇ ਚਿੱਟਾ ਲੈਣ ਨਹੀਂ ਆਉਣਾ। ਜੇ ਕੋਈ ਆਉਂਦਾ, ਜੇ ਉਹਦਾ ਕੋਈ ਨੁਕਸਾਨ ਹੁੰਦਾ ਜਾਨੀ ਜਾਂ ਮਾਨੀ, ਜਾਂ ਤਾਂ ਚਿੱਟੇ ਵਾਲੇ ਜ਼ਿੰਮੇਵਾਰ ਆ ਉਹਦੇ, ਜਾਂ ਪ੍ਰਸ਼ਾਸਨ ਜ਼ਿੰਮੇਵਾਰ ਹੈ। ਜੇ ਪ੍ਰਸ਼ਾਸਨ ਨਹੀਂ ਕੋਈ ਕਾਰਵਾਈ ਕਰਦਾ ਤਾਂ ਇਸ ਚੀਜ਼ ਦਾ ਪ੍ਰਸ਼ਾਸਨ ਜ਼ਿੰਮੇਵਾਰ ਹੈ। ਅਗਰ ਪ੍ਰਸ਼ਾਸਨ ਉਹਨਾਂ ਤੇ ਨਹੀਂ ਕਾਰਵਾਈ ਕਰ ਸਕਦਾ ਤਾਂ ਸਾਡੇ ਨਸ਼ਾ ਰੋਕਣ ਵਾਲਿਆਂ ਤੇ ਵੀ ਪ੍ਰਸ਼ਾਸਨ ਨੂੰ ਕਾਰਵਾਈ ਕਰਨ ਦਾ ਕੋਈ ਹੱਕ ਨਹੀਂ ਬਣਦਾ।
ਬਿਲਕੁਲ ਜੀ।
ਜਦੋਂ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ।